ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਉਸ ਮਹਾਨ ਸ਼ਿਲਪਕਾਰ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਮਨਾ ਰਹੀਆਂ ਸਰਬੱਤ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚਾ ਘੁਡਾਣੀ ਨਗਰ, ਜਿਹੜਾ ਕਿ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਬੜੀ ਭਾਗਾਂ ਵਾਲੀ ਧਰਤੀ ਹੈ। ਔਰ ਇਸ ਧਰਤੀ ਤੋਂ ਸੱਚ ਜਾਣਿਓ, ਜੋ ਮੈਂ ਮੰਗਿਆ ਹਮੇਸ਼ਾ ਪਰਮਾਤਮਾ ਨੇ ਦਿਲ ਖੋਲ੍ਹ ਕੇ ਦਿੱਤਾ। ਮੈਂ ਇੱਕ ਬੜੀ ਤਾਜ਼ਾ ਘਟਨਾ ਤੁਹਾਨੂੰ ਦੱਸਣ ਲੱਗਿਆ। ਪਿਛਲੇ ਸਾਲ ਮੇਰੇ ਬੇਟੇ ਨੇ ਐਮ ਬੀ ਬੀ ਐਸ ਦਾ ਕਲੀਅਰ ਕੀਤਾ ਤੇ ਉਦੋਂ ਉਹਨੇ ਐਮ ਡੀ ਦਾ ਪਿਛਲੇ ਸਾਲ ਵੀ ਪੇਪਰ ਦਿੱਤਾ ਸੀ, ਪਰ ਉਹ ਨਹੀਂ ਕਲੀਅਰ ਹੋਇਆ। ਇਸ ਵਾਰ ਉਹਦਾ ਫਿਰ ਪੇਪਰ ਸੀ। ਪੜ੍ਹੇ ਲਿਖੇ ਬੱਚੇ ਆ, ਥੋੜ੍ਹੇ ਜਿਹੇ ਆਪਾਂ ਕਹਿ ਦਈਏ ਵੀ ਕਈ ਵਾਰ ਇਹਨਾਂ ਗੱਲਾਂ ਨੂੰ ਘੱਟ ਮੰਨਦੇ ਆ। ਤੇ ਮੈਂ ਉਹਨੂੰ ਜਿੱਦਣ ਪੇਪਰ ਸੀ ਉਹਨੂੰ ਕਿਹਾ ਕਿ ਘੁਡਾਣੀ ਕਲਾਂ ਇੱਕ ਵਾਰੀ ਮੱਥਾ ਟੇਕਿਆ, ਠੀਕ ਹੈ, ਤੇ ਬਹੁਤ ਮਿਹਨਤ ਕੀਤੀ ਆ, ਤੇਰਾਂ ਤੇਰਾਂ ਘੰਟੇ ਪੜ੍ਹਿਆ, ਪਰ ਇੱਕ ਵਾਰ ਤੂੰ ਜਾ ਕੇ ਦਰਸ਼ਨ ਕਰਕੇ ਆ। ਪਹਿਲਾਂ ਤਾਂ ਆਨਾਕਾਨੀ ਜਿਹੀ ਕੀਤੀ ਤੇ ਫਿਰ ਚਲੋ ਇੱਥੇ ਦਰਸ਼ਨ ਕਰਕੇ ਆਇਆ। ਤੇ ਗੁਰੂ ਦੀ ਹਾਜ਼ਰੀ 'ਚ ਕਹਿਣਾ ਕਿ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਕਿ ਅੱਜ ਜਿਹੜਾ ਉਹਨੇ ਸੋਚਿਆ ਵੀ ਨਹੀਂ ਸੀ, ਜਿੱਥੇ ਮਰਜ਼ੀ, ਨਾਲੇ ਉਹਨੂੰ ਐਮ ਡੀ ਦੇ ਵਿੱਚ ਅਸੀਂ ਸੋਚਦੇ ਸੀ ਵੀ ਕਰੋੜ ਡੇਢ ਕਰੋੜ ਰੁਪਈਆ ਲੱਗੂਗਾ, ਪਰ ਅੱਜ ਉਹਨੂੰ ਇੰਨੇ ਨੰਬਰ ਪਰਮਾਤਮਾ ਨੇ ਦੇਤੇ ਕਿ ਪਝੱਤਰ ਹਜ਼ਾਰ ਰੁਪਈਆ ਸਰਕਾਰ ਨੇ ਮਹੀਨੇ ਦਾ ਉਹਨੂੰ ਵਜ਼ੀਫਾ ਦੇਣਾ, ਨਾਲੇ ਐਮ ਡੀ ਕਰੂਗਾ। ਇਹ ਜਾਣੀ ਕਿ ਮੈਂ ਸਮਝਦਾ ਕਿ ਇਹ ਗੁਰੂ ਦੀ ਕਿਰਪਾ ਹੈ, ਇਹ ਉਸ ਅਕਾਲ ਪੁਰਖ ਦੀ ਕਿਰਪਾ। ਜੇ ਤੁਸੀਂ ਮਿਹਨਤ ਦੇ ਨਾਲ ਨਾਲ ਪਰਮਾਤਮਾ ਨੂੰ ਵੀ ਆਪਣੇ ਦਿਲ 'ਚ ਵਸਾ ਕੇ ਚੱਲਦੇ ਹੋ, ਪਰਮਾਤਮਾ ਨੂੰ ਵੀ ਨਾਲ ਲੈ ਕੇ ਚੱਲਦੇ ਹੋ, ਗੁਰੂ ਸਾਹਿਬ ਨੂੰ ਨਾਲ ਲੈ ਕੇ ਚੱਲਦੇ ਹੋ, ਤੇ ਜਿਹੜੇ ਸਾਡੇ ਭਾਗ ਨੇ ਉਹ ਗੁਰੂ ਸਾਹਿਬ, ਸਾਡੇ ਜਿਹੜੇ ਕੰਮ ਨੇ ਉਹ ਗੁਰੂ ਸਾਹਿਬ ਆਪ ਕੰਮ ਕਰਦਾ। ਜਦੋਂ ਤੁਸੀਂ ਡੋਰੀ ਛੱਡ ਦਿੰਦੇ ਹੋ ਨਾ ਪਰਮਾਤਮਾ ਤੇ, ਕਈ ਇੱਕ ਵਾਰੀ ਇਸ ਅਕਾਲ ਪੁਰਖ ਤੇ ਡੋਰੀ ਛੱਡ ਕੇ ਦੇਖੋ, ਆਪਾਂ ਇਹ ਕਹਿ ਦਿੰਦੇ ਆ ਵੀ ਆਹ ਕੰਮ ਮੈਂ ਕਰਾਇਆ, ਆਹ ਕਰਾਇਆ, ਉਹ ਕਰਾਇਆ। ਨਹੀਂ, ਤੁਸੀਂ ਉਸ ਪਰਮਾਤਮਾ ਤੇ ਡੋਰੀ ਛੱਡ ਕੇ ਦੇਖੋ, ਪਰਮਾਤਮਾ ਤੁਹਾਡਾ ਅੱਗੇ ਹੋ ਕੇ ਆਪ ਕੰਮ ਕਰਨ ਆਊਗਾ। ਇਹ ਗੱਲ ਮੈਂ ਪ੍ਰਤੱਖ ਜਾਣਦਾ ਆ, ਤੁਹਾਡੇ ਸਾਹਮਣੇ ਹੀ ਹੈ ਕਿ ਪਿਛਲੇ ਸਾਲ ਹੀ ਆਪਣੇ ਰਾੜਾ ਸਾਹਿਬ ਵਾਲੇ ਪੁਲ ਦੀ ਬਾਬਾ ਜੀ ਨੇ ਗੱਲ ਕੀਤੀ ਨਹੀਂ ਮੈਂ ਕੌਣ ਹੁੰਦਾ ਵੀ ਮੈਂ ਕਹਿ ਦੇਵਾਂ, ਮੈਂ ਕਿਹੜਾ ਮੁੱਖ ਮੰਤਰੀ ਲੱਗਿਆ ਜਾਂ ਮੈਂ ਪ੍ਰਧਾਨ ਮੰਤਰੀ ਲੱਗਿਆ ਵੀ ਮੈਂ ਉਹ ਜਦੀ ਪਾਸ ਕਰਕੇ ਸ਼ੁਰੂ ਕਰਾਤਾ ਕੰਮ। ਅਰਦਾਸ ਕੀਤੀ ਆ, ਅਸੀਂ ਤਾਂ ਬਸ ਸਿਰਫ ਦੋ ਚਾਰ ਚਿੱਠੀਆਂ ਭੇਜੀਆਂ ਨੇ, ਦੋ ਚਾਰ ਵਾਰ ਜਾ ਕੇ ਮਿਲ ਕੇ ਆਏ ਆ, ਇੰਨੇ 'ਚ ਹੀ ਗੱਲ ਬਣ ਗਈ। ਨਹੀਂ ਤਾਂ ਬੰਦੇ ਟੱਕਰਾਂ ਮਾਰਦੇ ਰਹਿੰਦੇ ਆ, ਹਰ ਕੋਈ ਬੰਦਾ ਟੱਕਰਾਂ ਮਾਰਦਾ ਰਹਿੰਦਾ, ਪਰ ਜਿਹਦੇ ਤੇ ਪਰਮਾਤਮਾ ਦਾ ਹੱਥ ਹੋਵੇ ਸਿਰ ਤੇ, ਗੁਰੂ ਮਹਾਰਾਜ ਆਪ ਦਿਆਲ ਹੋਵੇ, ਜਦੋਂ ਮਹਾਰਾਜ ਦਾ ਆਪਾਂ ਸੋਚੀਏ ਵੀ ਇਹ ਕੰਮ ਪਰਮਾਤਮਾ ਤੇਰਾ, ਤਾਂ ਫਿਰ ਪਰਮਾਤਮਾ ਵੀ ਉਸ ਕੰਮ ਦੇ ਵਿੱਚ ਕਦੇ ਢਿੱਲ ਨਹੀਂ ਛੱਡਦਾ। ਤੇ ਬਸ ਆਪਾਂ ਆਪਣੇ 'ਚ ਵਿਸ਼ਵਾਸ ਹੋਣਾ ਚਾਹੀਦਾ। ਵਿਸ਼ਵਾਸ ਦੀ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਕਮੀ ਆ, ਉਸ ਕਮੀ ਕਰਕੇ ਅਸੀਂ ਕਦੇ ਕਿਸੇ ਪਾਸੇ ਤੁਰੇ ਫਿਰਦੇ ਹਾਂ, ਕਦੇ ਕਿਸੇ ਪਾਸੇ ਤੁਰੇ ਫਿਰਦੇ ਹਾਂ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਵਿਸ਼ਵਕਰਮਾ ਜਿੰਨੀ ਵੀ ਸਾਡੀ ਇੱਥੋਂ ਦੀ ਕਮੇਟੀ ਆ, ਇਹਨਾਂ ਦੇ ਵੀ ਮਨ ਦੇ ਵਿੱਚ ਤਾਂਘ ਸੀ ਕਿ ਅਸੀਂ ਕਮਿਊਨਿਟੀ ਹਾਲ ਬਣਾਈਏ, ਲਾਇਬ੍ਰੇਰੀ ਬਣਾਈਏ। ਤੇ ਅੱਜ ਉਹ ਜਿਹੜੀ ਤਾਂਘ ਸੀ ਉਹ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਇਹਨਾਂ ਦੀ ਵੀ ਤਾਂਘ ਨੂੰ ਬੂਰ ਪਾਇਆ, ਫਲ ਲੱਗਿਆ। ਤੇ ਅੱਜ ਉਸ ਗੱਲ ਦਾ ਵੀ ਆਪਾਂ ਸਾਰਿਆਂ ਨੇ ਰਲ ਕੇ ਨੀਂਹ ਪੱਥਰ ਵੀ ਰੱਖਣਾ, ਜਿੱਥੇ ਕਮਿਊਨਿਟੀ ਹਾਲ ਬਣਨਾ। ਮੈਂ ਸਮਝਦਾ ਵੀ ਇਹ ਕੋਈ ਸਾਡੀ ਕੋਈ ਵਡਿਆਈ ਨਹੀਂ, ਕੋਈ ਸਰਪੰਚ ਦੀ ਗੱਲ ਨਹੀਂ, ਕੋਈ ਮੇਰੀ ਗੱਲ ਨਹੀਂ, ਕੋਈ ਹੋਰ ਮੈਂ ਕਹਿ ਲਈਏ ਵੀ ਸਰਕਾਰ ਦੀ ਕੋਈ ਹੈ ਨਹੀਂ। ਇਹ ਸਿਰਫ ਤੇ ਸਿਰਫ ਉਸ ਪਰਮਪਿਤਾ ਪਰਮਾਤਮਾ ਦੀ, ਅਕਾਲ ਪੁਰਖ ਦੀ, ਜਿਹਨੂੰ ਅਸੀਂ ਸੱਚੇ ਦਿਲੋਂ ਧਿਆ ਕੇ, ਸੱਚੇ ਦਿਲੋਂ ਮੰਨ ਕੇ ਜਦੋਂ ਚੱਲਦੇ ਹਾਂ, ਬਸ ਉਸੇ ਦੀ ਕਿਰਪਾ ਦੇ ਨਾਲ ਅੱਜ ਜਿਹੜਾ ਇਹ ਨੀਂਹ ਪੱਥਰ ਆਪਾਂ ਰੱਖਣਾ। ਇਸ ਗੱਲ ਦੀ ਮੈਂ ਸਮੁੱਚੇ ਘੁਡਾਣੀ ਕਲਾਂ ਵਾਲਿਆਂ ਨੂੰ ਲੱਖ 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 ਵਧਾਈ ਦਿੰਦਾ,
ਸਤਿ ਸ੍ਰੀ ਅਕਾਲ।
ਕਿਉਂਕਿ ਮੇਰੇ ਕੋਲ ਕਈ ਵਾਰ ਆਏ ਸੀ ਤੇ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਪਰਮਾਤਮਾ ਨੇ ਜਦੋਂ ਕਿਰਪਾ ਕਰਨੀ ਆ ਜ਼ਰੂਰ ਉਸ ਟਾਈਮ ਹੋ ਜਾਣਾ ਕੰਮ, ਤੁਸੀਂ ਚਿੰਤਾ ਨਾ ਕਰੋ। ਆਪਾਂ ਉਹ ਕੰਮ ਜਿਹੜਾ ਉਹ ਪਰਮਾਤਮਾ ਤੇ ਡੋਰੀ ਛੱਡ ਕੇ ਰੱਖਿਆ ਹੋਇਆ ਤੇ ਕੰਮ ਅਸੀਂ ਪੋਜ਼ਿਟਿਵ ਸੀ ਤੇ ਜਿਹੜਾ ਹੈਗਾ ਅੱਜ ਸਾਰੇ ਨਗਰ ਦੀ ਸਹਿਮਤੀ ਵੀ ਆ। ਦੇਖੋ ਕੰਮ ਉਹੀ ਚੰਗਾ ਲੱਗਦਾ ਜਿਹਦੇ 'ਚ ਨਗਰ ਦੀ ਸਹਿਮਤੀ ਹੋਵੇ। ਸੋ ਮੈਂ ਤੁਹਾਡਾ ਸਾਰਿਆਂ ਦਾ, ਸਮੁੱਚੇ ਨਗਰ ਵਾਲਿਆਂ ਦਾ ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਔਰ ਤੁਹਾਡੇ ਚਰਨਾਂ ਦੇ ਵਿੱਚ ਦੋਵੇਂ ਸਿਰ ਜੋ ਰੱਖ ਕੇ ਤੁਹਾਡੇ ਤੋਂ ਇਸ ਗੱਲ ਦੀ ਮੈਂ ਤੁਹਾਡੇ ਤੋਂ ਆਸ਼ੀਰਵਾਦ ਵੀ ਚਾਹੁੰਦਾ, ਕਿਉਂਕਿ ਭਾਗਾਂ ਵਾਲਾ ਨਗਰ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜਿਨ੍ਹਾਂ ਨੇ ਚਰਨ ਪਾਏ ਹੋਣ, ਇੰਨਾ ਸਮਾਂ ਲੰਬਾ ਸਮਾਂ ਇਸ ਨਗਰ ਦੇ ਵਿੱਚ ਰਹੇ ਹੋਣ। ਤੇ ਮੈਨੂੰ ਤਾਂ ਤੁਸੀਂ ਸਾਰੇ ਹੀ ਆਪਣੇ ਲੱਗਦੇ ਹੋ। ਸੱਚ ਜਾਣਿਓ, ਕਦੇ ਨਗਰ ਘੁਡਾਣੀ ਦੇ ਮੈਂ ਕਿਸੇ ਬੰਦੇ ਬਾਰੇ ਵੀ ਇਹ ਨਹੀਂ ਸੋਚਿਆ ਵੀ ਇਹ ਫਲਾਨਾ ਕਿਹੜੀ ਪਾਰਟੀ ਦਾ ਕਿਹੜੀ ਪਾਰਟੀ ਦਾ ਨਹੀਂ ਆ, ਕਿਉਂਕਿ ਇਹ ਤਾਂ ਸਾਰੇ ਹੀ ਮੈਨੂੰ ਉਸ ਗੁਰੂ ਸਾਹਿਬ ਦੀ ਅੰਸ਼ਵੰਸ਼ੀ ਲੱਗਦੇ ਆ। ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਦੇ ਅੰਦਰ ਇੱਕ ਦਿਲ ਦਾ ਜਜ਼ਬਾ ਪੈਦਾ ਹੁੰਦਾ ਹੈ, ਉਹ ਕਿਹੜਾ ਹੈ ਕਿ ਅੱਜ ਵੀ ਆਪਾਂ ਸੁੱਤੇ ਪਏ, ਆਪਾਂ ਆਪਣੇ ਨੇਤਰ ਆਪਣੇ ਪ੍ਰਕਾਸ਼ ਨੇ, ਜਾਗ ਸੁੱਤਿਆ ਵਕਤ ਹੈ ਜਾਗਣੇ ਦਾ। ਬਈ ਗਫਲਤ ਵਿੱਚ ਤੂੰ ਆਉ ਤੇ ਵਿਹਾਈ ਜਾਨਾ ਹੈ। ਆਪ ਚਾਹੁੰਦਾ ਮੈਂ ਸਦਾ ਰਹਾਂ ਹੱਸਦਾ, ਤਾਈਓ ਦੂਜਿਆਂ ਤਾਈਂ ਰਵਾਈ ਜਾਨਾ।
ਢਾਹ ਰਿਹਾ ਤੂੰ ਗਰੀਬਾਂ ਦੀਆਂ ਝੁੱਗੀਆਂ ਨੂੰ ਪੱਕੇ ਆਪਣੇ ਮਹਿਲ ਬਣਾਈ ਜਾਂਦਾ। ਹੀਰਾ ਜਨਮ ਤਾਈਂ ਭਾਅ ਕੌਡੀਆਂ ਦਾ ਸਮੂਰਖਾ ਕਿਉਂ ਤੂੰ ਗਵਾਈ ਜਾਂਦਾ? ਕੋਈ ਹੋਰ ਕਰੂੰਗਾ ਦੁਨੀਆ ਤੇ ਦਾਨੀ ਬਾਬਾ ਵਿਸ਼ਵ।
ਨਿਹਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਕਰਦੇ ਹਾਂ ਸਤਿਕਾਰ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਅਵਤਾਰ ਸਿੰਘ ਜੀ ਕਲੋੜੀ ਸਾਹਿਬ ਆਪਣਾ ਸਨਮਾਨ ਲੈਣ, ਜਿੱਥੇ ਬਾਬਾ ਵਿਸ਼ਵਕਰਮਾ ਜੀ ਦਾ ਦਰਬਾਰ ਚਰਨ ਪਾਵਨ ਹੋਣ। ਬੋਲੇ ਸੋ ਨਿਹਾਲ।
ਅਕਾਲ।
ਕਾਮਨਾਵਾਂ ਪੂਰੀਆਂ। ਤੁਹਾਡਾ ਇੱਕ ਇੱਕ ਕਦਮ ਚੱਲਿਆ ਹੋਇਆ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਤੇ, ਸੋ ਪਹੁੰਚਣ ਤੇ ਤੁਹਾਡਾ ਬਾਬਾ ਜੀ ਲੇਖੇ ਬਤਲਾਉਣ, ਤੁਹਾਡੇ ਕਾਰੋਬਾਰ 'ਚ ਵਾਧਾ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ, ਤੁਹਾਡੇ ਪਰਿਵਾਰ। ਸਰਦਾਰ ਬੀਬੀ ਗੁਰਪ੍ਰੀਤ ਕੌਰ ਆਪਣਾ ਸਨਮਾਨ ਚਿੰਨ੍ਹ ਲੈਣ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਪ੍ਰਬੰਧਕੀ ਬੋਰਡ ਸਨਮਾਨ ਚਿੰਨ੍ਹ ਦੇ ਰਹੇ ਨੇ। ਬੀਬੀ ਜੀ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨ। ਸੋ ਨਿਹਾਲ।
ਅਕਾਲ।
ਫਤਿਹ ਕਰ ਤੇ ਪਿਆਰੇ ਤੋਂ ਜਿੰਨਾ ਮਿਲਿਆ ਤੇਰਾ ਨਾਮ ਚੇਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਹੁਣ ਕਰਾ ਲਿਓ ਫੋਟੋ ਜੀ ਇੱਕ। ਵੀਰੇ, ਮਾੜੇ ਮਾੜੇ ਪਿੱਛੇ ਹੋ ਜਾਓ, ਥੋੜਾ ਥੋੜਾ ਪਿੱਛੇ ਹੋ ਜਾਓ, ਬਸ ਬਸ ਮਾੜੇ ਪਿੱਛੇ।
ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਘੁਡਾਣੀ ਕਲਾਂ ਵਿਖੇ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਇੱਥੇ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਨਾਲ ਦੀ ਨਾਲ ਪਾਰਕ ਦਾ ਵੀ ਨੀਂਹ ਪੱਥਰ ਰੱਖਿਆ ਗਿਆ ਤੇ ਨਾਲ ਦੀ ਨਾਲ ਇੱਥੇ ਇੱਕ ਲਾਇਬ੍ਰੇਰੀ ਵੀ ਬਣਾਉਣੀ ਆ। ਔਰ ਇਹ ਸੰਗਤਾਂ ਦੀ ਬੜੇ ਲੰਬੇ ਸਮੇਂ ਤੋਂ ਮੰਗ ਸੀ, ਅੱਜ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਇਸ ਮੰਗ ਨੂੰ ਪੂਰਾ ਕੀਤਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਇਹਨਾਂ ਤਿੰਨਾਂ ਚੀਜ਼ਾਂ ਦਾ ਜਿਹੜਾ ਨੀਂਹ ਪੱਥਰ ਆ ਉਹ ਰੱਖਿਆ ਗਿਆ। ਔਰ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਅਰਦਾਸ ਆ ਕਿ ਇਸ ਕੰਮ ਨੂੰ ਉਹ ਆਪ ਸਹਾਈ ਹੋ ਕੇ ਨਿਰਵਿਘਨਤਾ ਸਹਿਤ ਨੇਪਰੇ ਜਲਦੀ ਤੋਂ ਜਲਦੀ ਚੜਾਉਣ।